ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਹੈ sandhu badarpuria dairy farming ਵਿੱਚ। ਸੱਜਣੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਹੁੰਚੇ ਆ ਪਿੰਡ ਮਮੂਦਪੁਰਾ, ਨੇੜੇ ਰਹਿ ਗਿਆ ਅਮਰਕੋਟ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਇਹ ਘਰੇਲੂ ਫਾਰਮ ਤੇ ਸੱਜਣੋ ਪਹੁੰਚੇ ਆ ਬਾਈ ਦਵਿੰਦਰ ਸਿੰਘ ਦੇ ਕੋਲ। ਦੋ ਸੱਜਣੋ ਆਪਾਂ ਐਨੀਮਲ ਵਿਖਾਉਣ ਲੱਗੇ, ਬੜੇ ਜਾਇਜ਼ ਰੇਟ ਕਰਵਾਵਾਂਗੇ। ਹਰ ਵੀਡੀਓ 'ਚ ਤੁਸੀਂ ਵੇਖਦੇ ਜੇ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ ਹੈ। ਤਸੱਲੀ ਕਰਨਾ ਨਾ ਭੁੱਲਣਾ, ਆਪਣੀ ਦੋ ਟਾਈਮ ਤਸੱਲੀ ਕਰੋ। ਜੇ ਕੋਈ ਦੂਰ ਬੈਠਾ ਹੈ, ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਗੱਭਣ ਪਸ਼ੂ ਨੂੰ ਤਿੱਪ ਕੇ ਭਰਾ ਕੇ ਖੜੋ, ਕੋਈ ਵੀ ਪਿੱਛੇ ਲਾਮੇ ਵਾਲੀ ਗੱਲ ਨਾ ਰਜੇ। ਤੇ ਜੁੜੇ ਰਹੋ, ਕਰਦੇ ਗੱਲਬਾਤ ਬਾਈ ਨਾਲ, ਕਰਾਉਣਾ ਤੁਹਾਨੂੰ ਖਰੀਦਦਾਰੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ, ਕਾਇਮ ਸਿੱਧਾ?
ਸਤਿ ਸ਼੍ਰੀ ਅਕਾਲ ਜੀ। ਐ ਕਿਰਪਾ ਵਾਹਿਗੁਰੂ ਜੀ, ਐ ਚੜ੍ਹਦੀ ਕਲਾ।
ਠੀਕ ਹੈ ਜੀ। ਐਡਰੈਸ ਕਰੀਏ ਨੋਟ ਬਾਈ ਜੀ, ਪਿੰਡ?
ਮਹਿਮੂਦਪੁਰਾ, ਡਿਸਟ੍ਰਿਕਟ ਤਰਨਤਾਰਨ।
ਜੀ ਜੀ
ਮੋਬਾਈਲ ਨੰਬਰ ਆਪਣਾ ਹੈਗਾ ਨੜਿਨਵੇਂ ਇੱਕ ਪੰਤਾਲੀ ਤੇ ਅਠਾਈ ਦੋ ਸੌ ਛੇ।
ਜੀ, ਠੀਕ ਹੈ ਜੀ।
ਹਾਂਜੀ
ਸ਼ੁਰੂਆਤ ਕਰੀਏ ਝੋਟੀ ਤੋਂ, ਦੂਜਾ ਸੂਆ ਆ ਗਈ।
ਹਾਂਜੀ, ਦੂਜੇ ਸੂਏ ਸੂਣੀ ਜੀ।
ਕਿੰਨੇ ਕੁ ਆਈਡੀਆ ਦਿਨ ਤੁਹਾਡੇ ਮੁਤਾਬਕ ਰਹਿ ਗਿਆ?
ਇਹ ਪੰਜ ਛੇ ਦਿਨ ਅਜੇ ਲੈ ਜਾਣੇ ਜੀ ਇਹਨੇ।
ਠੀਕ ਆ। ਬਾਕੀ ਵਿਰਲ ਵੁਰਲ ਚੰਗੀ ਆ ਨਾ ਝੋਟੀ ਦੀ?
ਬਾਕੀ ਥਣ ਚੱਡੇ ਦੀ, ਥਣਾ ਥੁਣਾ ਦੀ ਫੁੱਲ ਗਰੰਟੀ ਆ, ਕੋਈ ਨੁਕਸ ਨਹੀਂ ਪੂਰਾ ਦੇਣਾ ਹੈ।
ਓਕੇ ਸੱਜਣੋ, ਸਿੰਗਲ ਹੱਡੀ ਆ, ਲੇਵਾ ਵੇਖ ਸਕਦੇ, ਬਿਲਕੁਲ ਇੱਕ ਸਾਰ ਲੇਵਾ ਪੱਧਰ, ਜਿੰਨਾ ਵੀ ਸਾਰਾ ਬੈਕਗ੍ਰਾਉਂਡ ਹੀ ਕਰਮ ਵਾਲੀ ਤਿਆਰ ਕਰਨ ਦੀ ਆ, ਜਿੰਦੀ ਰਵੇ। ਤੇ ਕਿੰਨਾ ਕੁ ਬਾਈ ਦਵਿੰਦਰ ਸਿੰਘ ਦੁੱਧ ਕਿੰਨਾ ਕੁ ਤੁਹਾਡੇ ਆਈਡੀਆ ਨਾਲ ਪਾ ਜੂਗੀ?
ਇਹਨੇ ਪਹਿਲੇ ਸੂਏ ਵੀਰ ਜੀ ਕੱਢਿਆ ਜੇ ਦਸ ਕਿਲੋ।
ਠੀਕ ਆ, ਐਰ ਕੀ ਬਾਰਾਂ ਕੁ ਕਿਲੋ ਆਈਡੀਆ ਮੰਨਦੇ ਨਾ, ਆ ਮੈਂ ਬਾਰਾਂ ਤੇਰਾਂ ਦੇ ਦਿੰਦੀਆਂ ਨਾ।
ਹਾਂਜੀ ਹਾਂਜੀ, ਬਾਰਾਂ ਤੇਰਾਂ ਕਿਲੋ ਚ ਆ ਜਾਊਗੀ। ਹਾਂਜੀ,
ਠੀਕ ਆ, ਤੋਰਾ ਚੈੱਕ ਕਰਵਾ ਮੇਰਾ ਭਰਾ ਖੋਲ ਕੇ।
ਲਓ ਜੀ।
ਲਓ ਜੀ, ਦੂਜਾ ਸੂਆ ਸੱਜਣੋ, ਬਿਲਕੁਲ ਦਿਨ ਕੋਈ ਅੱਠ ਕੁ ਰਹਿ ਗਏ ਹੋਣਗੇ।
ਹਾਂਜੀ ਹਾਂਜੀ ਹਾਂਜੀ, ਸੱਤ ਅੱਠ ਦਿਨ ਇਹਨੇ ਲੈ।
ਹੂੰ ਅੱਠ ਦਸ ਦਿਨ ਆਈਡੀਆ ਮੰਨਿਓ। ਸਿੰਗਲ ਹੱਡੀ ਆ, ਬਿਲਕੁਲ ਗੰਢੇ ਦੀ ਛਿੱਲ ਵਰਗਾ ਚਾਮਿਆ ਝੋਟੀ ਦਾ, ਤੇ ਸੋਹਣੀ ਆ ਜਿੰਨੀ ਵੀ ਹੈਗੀ ਆ, ਮੂੰਹ ਮੱਥੇ ਲੱਗਦੀ ਸੱਜਣੋ। ਸਿੰਗ ਸੁੰਗ ਦੀ ਕੁਆਲਿਟੀ। ਲਓ ਜੀ, ਬੈਕਗ੍ਰਾਉਂਡ ਬਹੁਤ ਸੋਹਣੀ ਤਿਆਰ ਕਰਨ ਦੀ ਜੀ। ਤੇ ਬਾਈ ਜੀ ਦੀ ਕੀਮਤ?
ਇਹਦਾ ਵੀਰ ਜੀ ਨੱਬੇ ਹਜ਼ਾਰ ਰੁਪਈਆ ਮੁੱਲ ਕਰਦੇ।
ਠੀਕ ਆ, ਨੱਬੇ ਹਜ਼ਾਰ ਚੋਂ ਕਿੰਨੀ ਛੋਟ ਛੱਪਾ ਕਰ ਦਈਏ?
ਹਾਂਜੀ,
ਖੁੱਲੀ ਕਰੀਏ ਪਹਿਲੀ ਵੀਡੀਓ, ਭੱਜੇ ਆਈਏ ਦੁਬਾਰਾ ਫੇਰ।
ਐਂਡ ਬਿਆਸੀ ਹਜ਼ਾਰ ਦੀ ਝੋਟੀ ਦੀ।
ਐਂਡ ਦੋ ਸੌ ਛੋਟ ਹੀ ਕਰਨੀ ਉਹ ਚੋਂ।
ਠੀਕ ਹੈ।
ਠੀਕ ਆ। ਤੇ ਅੱਗੇ ਆ ਗਈ ਜਰਸੀ ਕ੍ਰੋਸ ਸੱਜਣੋ, ਵੱਡੀ ਪੰਜਾਬ ਵਾਲੀ ਜਰਸੀ ਆ, ਦੂਜੀ ਨਾ ਗਿਣਿਓ।
ਹਾਂਜੀ, ਇਹ ਵੇਖ ਲਓ ਕੱਦ ਕਿੱਡਾ ਉੱਚਾ ਇਹਦਾ।
ਹਾਂ ਬਿਲਕੁਲ, ਮੇਰੇ ਹਿਸਾਬ ਨਾਲ ਸਾਢੇ ਪੰਜ ਤੋਂ ਪੌਣੇ ਛੇ ਦੇ ਵਿੱਚ ਹੈਗਾ ਦਊਗਾ ਦਾ, ਹਨਾ।
ਹਾਂਜੀ, ਖੁੱਲ ਗਏ ਇਹਨੂੰ ਵੀ।
ਲੈ ਆਓ। ਤੇ ਦੁੱਧ ਕਿੰਨਾ ਬਾਈ ਜੀ?
ਇਹਦੇ ਵਿੱਚ ਛੇ ਕੁ ਕਿਲੋ ਦੁੱਧ ਜੀ ਪੱਕਾ ਜਿਹੜਾ, ਛੇ ਮਹੀਨੇ ਦੇ ਗੱਭਣ ਜੀ, ਛੇਵਾਂ ਮਹੀਨਾ ਚੱਲ ਰਿਹਾ।
ਛੇ ਕਿਲੋ ਸੱਜਣੋ ਦੁੱਧ, ਚੈੱਕ ਪਾਸ ਹੈ ਨਾ।
ਹਾਂਜੀ, ਚੈੱਕ ਪਾਸ, ਜਿਹੜਾ ਮਰਜ਼ੀ ਵੀਰ ਭਰਾ ਚੈੱਕ।
ਲਓ ਜੀ, ਛੇ ਮਹੀਨਿਆਂ ਦੀ ਚੈੱਕ ਪਾਸ ਆ, ਤੇ ਸੂਆ ਕੋਈ ਤੀਸਰਾ ਮੰਨ ਲਏ ਅੱਗੇ।
ਹਾਂਜੀ
ਠੀਕ ਹੈ ਜੀ। ਥਣ ਥੂਣ ਵੇਖ ਸਕਦੇ ਜੇ, ਮੁੱਠੀ ਵਾਲਾ ਥਾਂ ਜੇ, ਠੀਕ ਆ, ਮੁੱਠੀ ਦੇ ਵਿੱਚ ਆਊਗਾ। ਲਾਇਓ ਬਾਈ ਜੀ ਬਾਹਰ ਮੋੜ ਲਿਓ। ਲਓ ਜੀ, ਫੁੱਲ ਵੱਡਾ ਢਾਂਚਾ, ਕੋਈ ਢਾਂਚਾ ਨਾ ਛੋਟਾ ਗਿਣੇ ਕੱਦ ਕਾਠ। ਲਓ ਜੀ, ਚਲੋ ਜੀ, ਕਿਉਂਕਿ ਛੇ ਕਿਲੋ ਦੁੱਧ ਆ, ਕੋਈ ਵੀ ਚੈੱਕ ਪਾਸ ਆ ਸੱਜਣੋ, ਕੋਈ ਚੈੱਕ ਕਰਾ ਲੇ ਆਪੇ ਫਿਰ ਵੀ ਆ ਕੇ। ਛੇ ਮਹੀਨਿਆਂ ਦੀ ਚੈੱਕ ਪਾਸ ਆ, ਛੇ ਕਿਲੋ ਦੁੱਧ ਆ। ਤੇ ਮੁੱਲ ਕਿੰਨਾ ਬਾਈ ਜੀ?
ਅਠਾਈ ਹਜ਼ਾਰ ਵੀਰ ਜੀ ਇਹਦਾ ਮੁੱਲ ਜੀ।
ਅਠਾਈ, ਦੋ ਛੋਟ ਕਰ ਦਈਏ, ਜ਼ਿਆਦਾ ਨਾ ਕਰੀਏ ਨਾ, ਛੱਬੀ ਜਾਇਜ਼ ਮੁੱਲ ਕੀਤਾ, ਕਿਉਂਕਿ ਗਲਤ ਨਹੀਂ ਆਖਣਾ ਚਾਹੀਦਾ, ਬੜਾ ਜਾਇਜ਼ ਮੁੱਲ ਹੈ, ਛੱਬੀ ਹਜ਼ਾਰ ਦੀ ਮਿਲ ਜੂਗੀ।
ਕਰ ਦੇ, ਕੋਈ ਗੱਲ ਨਹੀਂ, ਕਰ ਦੇ। ਠੀਕ ਹੈ।
ਹੋਰ ਘਰ ਆਇਆਂ ਦਾ ਮਾਨਤਾਨ ਹੋ ਜਾਊਗਾ। ਖਰੀਦਦਾਰੀ ਕਰਿਓ, ਪਿੰਡ ਮਮੂਦਪੁਰਾ, ਨੇੜੇ ਅਮਰਕੋਟ। ਸਤਿ ਸ਼੍ਰੀ ਅਕਾਲ।